ਤੇ ਉਹ ਆਸਥਾ 'ਚੋਂ ਆਪਾਂ ਵੀ ਉਹਦਾ ਹੱਥ ਵੰਡਾ ਲਈਏ। ਟਨਲ ਟਰੈਪ, ਪੱਥਰ ਦੇ ਉੱਤੇ ਪੱਥਰ ਕਿਵੇਂ। ਮੰਦਿਰ ਬਹੁਤ ਸੋਹਣਾ ਬਣਿਆ ਹੋਇਆ ਯਾਰ, ਬਹੁਤ ਸੋਹਣਾ। ਇੰਨੀ ਉਚਾਈ ਤੇ ਇੰਨਾ ਸੋਹਣਾ ਮੰਦਿਰ ਬਣਾ। ਬਾਈ ਦਾ ਪਰੌਂਠਾ ਦੇਖੋ ਯਾਰ ਕਿੱਡਾ ਹੈ। ਬੱਦਲਾਂ ਨੇ ਸਾਰੇ ਵਿਊ ਬਾਤ ਤਾਂ ਖਤਮ ਕਰਤੇ ਨੇ। ਸੋ ਫਿਲਹਾਲ ਆਪਾਂ ਖੜੇ ਹਾਂ ਆਖਰੀ Churdhar ਵੱਲ ਜਾਂਦੇ ਹੋਏ ਜਿਹੜੀ ਆਖਰੀ ਕੈਂਪ ਸਾਈਟ ਹੈ ਉੱਥੇ ਖੜੇ ਹਾਂ। ਤੇ ਇੱਥੋਂ ਆਪਾਂ ਸਟਾਰਟ ਕਰ ਰਹੇ ਹਾਂ Churdhar peak ਦਾ ਲਾਸਟ ਟਰੈਕ, ਯਾਨੀ ਕਿ ਲਾਸਟ ਜਿਹੜਾ ਆਪਣਾ ਉੱਤੇ ਨੂੰ ਚੜ੍ਹਨਾ ਹੈ। ਇਸ ਤੋਂ ਬਾਅਦ ਕੋਈ ਕੈਂਪ ਸਾਈਟ ਨਹੀਂ ਆਏਗੀ। ਤੇ ਵੀਡੀਓ ਦੇਖਦੇ ਸਾਰੇ ਬਜ਼ੁਰਗਾਂ, ਮਾਤਾਵਾਂ, ਭੈਣਾਂ, ਭਰਾਵਾਂ ਨੂੰ ਤੁਹਾਡੇ ਵੀਰ ਦਾ ਸਤਿ ਸ੍ਰੀ ਅਕਾਲ। ਤੇ ਪਿਛਲੀਆਂ ਵੀਡੀਓ 'ਚ ਤੁਸੀਂ ਵੇਖਿਆ ਹੋਣਾ ਕਿ ਆਪਾਂ ਕਰੀ ਜਾ ਰਹੇ ਹਾਂ Churdhar trek. ਤੇ Churdhar trek ਦੇ ਹੁਣ ਲਾਸਟ ਕੈਂਪ ਸਾਈਟ ਤੋਂ ਆਪਾਂ ਟੋਟਲ ਪੀਕ ਤੇ ਕਰ ਰਹੇ ਹਾਂ ਟਰੈਕ। ਜਿਹੜੀ ਮੂਰਤੀ ਆ ਤੁਸੀਂ ਗੂਗਲ ਵਗੈਰਾ ਤੇ ਦੇਖੀ ਹੋਣੀ ਹੈ। ਤੇ ਆਖਰੀ ਦੀ ਜਿਹੜਾ ਐਲੀਵੇਸ਼ਨ ਹੈਗਾ ਉਹ ਹੈਗਾ 3350 ਮੀਟਰ। ਤੇ Churdhar peak ਦਾ ਐਲੀਵੇਸ਼ਨ ਹੈਗਾ ਜੀ 3647 ਮੀਟਰ। ਸੋ ਟਫ ਹੈ ਅੱਗੇ, ਤੇ ਦਰਖਤ ਵੀ ਖਤਮ ਹੋ ਜਾਣੇ ਨੇ ਹੁਣ, ਤੇ ਦਰਖਤ ਖਤਮ ਹੋਣ ਕਰਕੇ ਆਕਸੀਜਨ ਲੈਵਲ ਵੀ ਘਟੇਗਾ। ਸੋ ਮੌਸਮ ਐਸਾ ਕੈਸਾ ਹੀ ਹੈ, 11:45 ਦਾ ਟਾਈਮ ਹੋਇਆ ਹੈ ਤੇ ਚੱਲਦੇ ਹਾਂ। ਇੱਕ ਧਰਮਸ਼ਾਲਾ ਨੂੰ ਰਾਹ ਜਾਂਦਾ ਹੈ, ਇੱਕ ਮੂਰਤੀ ਨੂੰ ਜਾਂਦਾ ਹੈ। ਧਰਮਸ਼ਾਲਾ ਯਾਨੀ ਕਿ ਮੰਦਿਰ। ਤੇ ਪਹਿਲਾਂ ਮੰਦਿਰ ਜਾਵਾਂਗੇ ਤੇ ਫਿਰ ਮੂਰਤੀ ਵੱਲ ਜਾਵਾਂਗੇ। ਤੇ ਆਜੋ ਤੁਹਾਨੂੰ ਲੈ ਚੱਲਦੇ ਹਾਂ Churdhar peak ਵੱਲ। ਟਰੈਕ ਕਰਦੇ ਹੋਏ ਰਾਹ ਦੇ ਵਿੱਚ ਬਹੁਤੀਆਂ ਜਗ੍ਹਾ ਤੇ ਆਪਾਂ ਨੂੰ ਪੱਥਰ ਚਿਣੇ ਹੋਏ ਮਿਲਦੇ ਨੇ ਕਿ ਇਹ ਥੋੜ੍ਹੀ ਜਿਹੀ ਆਸਥਾ ਵੀ ਮੰਨੀ ਜਾਂਦੀ ਆ। ਇੱਕ ਤਾਂ ਇਹ ਕਿ ਨਿਸ਼ਾਨੀ ਹੋ ਜਾਂਦੀ ਆ ਕਿ ਬਾਈ ਤੁਸੀਂ ਸਹੀ ਰਾਹ ਤੇ ਜਾ ਰਹੇ ਹੋ, ਦੂਜਾ ਥੋੜ੍ਹੀ ਆਸਥਾ ਹੁੰਦੀ ਆ ਤੇ ਉਹ ਆਸਥਾ 'ਚੋਂ ਆਪਾਂ ਵੀ ਉਹਦਾ ਹੱਥ ਵੰਡਾ ਲਈਏ। ਸੋ ਇਹ ਖੜੇ ਹੋਏ ਸੋਹਣੇ ਵੀ ਬਹੁਤ ਲੱਗਦੇ ਨੇ। ਇਹ ਹਾਂ, ਇਹ ਹਾਂ। ਹਿਮਾਲਿਆ ਦੇ ਵਿੱਚ ਮੌਸਮ ਕਦੇ ਧੁੱਪ ਤੇ ਕਦੇ ਛਾਂ, ਪਤਾ ਨਹੀਂ ਲੱਗਦਾ 5-7 ਮਿੰਟਾਂ 'ਚ ਕਿਹੋ ਜਿਹਾ ਹੋ ਜੇ। ਜਿਵੇਂ ਆਹ ਦੇਖੋ ਥੱਲੇ ਬੱਦਲ ਹੀ ਬੱਦਲ ਲਗਾ ਫਿਰਦਾ।
ਤੇ ਮੰਨ ਲਓ ਸ਼ਰਧਾਲੂ ਜਾ ਰਹੇ ਨੇ ਤੇ ਮਾੜਾ ਜਿਹਾ ਉਹਨਾਂ ਨੇ ਆਪਣੇ ਆਪ ਨੂੰ ਸੇਫ ਕਰਨਾ ਹੋਵੇ ਤਾਂ ਸ਼ੈਲਟਰ ਬਣਾਏ ਹੋਏ ਨੇ ਮੰਦਰ ਵਾਲਿਆਂ ਵੱਲੋਂ, ਜੋ ਕਿ ਬਹੁਤ ਸੋਹਣਾ ਕੰਮ ਕੀਤਾ ਹੋਇਆ। ਜਿਵੇਂ ਮੀਂਹ ਪੈ ਰਿਹਾ ਤੇ ਬੰਦੇ ਚੱਲੇ ਝੱਟ ਇੱਥੇ ਵੇਟ ਕਰ ਸਕਦੇ ਨੇ। ਸੋ ਬਹੁਤ ਸੋਹਣੀ ਜਗ੍ਹਾ ਹੈ। ਇਹੋ ਜਿਹੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ ਰਾਹ 'ਚ, ਕਿਉਂਕਿ ਟਰੈਕ ਬੜਾ ਟਫ ਹੈ ਤੇ ਸਰਮੌਰ ਚੋਟੀ ਦਾ ਸਭ ਤੋਂ ਉੱਚੀ ਚੋਟੀ ਤੇ ਆਪਾਂ ਜਾ ਰਹੇ ਹਾਂ। ਤੇ ਸਾਹਮਣੇ ਤੁਸੀਂ ਦੇਖ ਰਹੇ ਹੋ ਹਿਮਾਲਿਆ ਦੇ ਹਿਮਾਲਿਆ ਨੁਮਾ ਪਹਾੜ। ਧੁੰਦ ਇੰਨੀ ਕੁ ਜ਼ਿਆਦਾ ਹੋ ਗਈ ਹੈ, ਬੱਦਲ, ਯਾਨੀ ਕਿ ਰਾਹ ਰੂਹ ਵੀ ਬੰਦ ਹੋ ਗਏ ਨੇ ਆਪਾਂ ਨੂੰ ਤਾਂ ਦਿਖਣੇ। ਤੇ ਜਿਹੜੀ ਆਪਾਂ ਪਹਾੜੀ ਤੇ ਖੜੇ ਆ, ਪਿੱਛੋਂ ਦਿਸਦੀ ਪਈ ਸੀ, ਇਹ ਪਹਾੜੀ ਦੇ ਪਰਲੀ ਸਾਈਡ ਸਿੱਧੀ ਖਾਈ ਆ, ਕੁਛ ਨਹੀਂ ਗਾ, ਡਾਇਰੈਕਟ ਧਰਤੀ ਲੈਵਲ। ਤੇ ਅੱਜ ਕੋਈ ਟਰੈਕ ਕਰ ਵੀ ਨਹੀਂ ਰਿਹਾ ਇਹ Churdhar ਵਾਲਾ। ਸਾਨੂੰ ਆਂਦੇ ਹੋਏ ਮਿਲੇ ਨੇ, ਪਰ ਜਾਂਦਾ ਕੋਈ ਨਹੀਂ ਮਿਲਿਆ, ਨਾ ਸਾਨੂੰ ਕੱਲ੍ਹ ਮਿਲਿਆ ਤੇ ਨਾ ਸਾਨੂੰ ਅੱਜ ਮਿਲਿਆ।
ਬੂੰਦੇ।
ਤੇ ਮੌਸਮ ਬੜਾ ਖਰਾਬ ਹੁੰਦਾ ਜਾ ਰਿਹਾ।
शुरू हो गई भाई।
ਬੂੰਦੇ ਸ਼ੁਰੂ ਹੋ ਗਈ।
हाँ।
ਕਿਣਮਿਣ ਵੀ ਸ਼ੁਰੂ ਹੋ ਗਈ ਬਾਈ ਜੀ। ਚਲੋ ਕੋਈ ਨਾ, ਚੱਲਦੇ ਹਾਂ ਹੌਲੀ।
चलो चलिए।
ਵਿਜ਼ੀਬਿਲਟੀ ਲਗਾਤਾਰ ਘਟਦੀ ਜਾ ਰਹੀ ਹੈ ਤੇ ਹੁਣ ਆਂਦੇ ਹੋਏ ਵੀ ਕੋਈ ਬੰਦਾ ਦਿਖ ਨਹੀਂ ਰਿਹਾ। ਤੇ ਸਾਹਮਣੇ ਦੇਖੋ ਟਨਲ ਟਰੈਪ, ਪੱਥਰ ਦੇ ਉੱਤੇ ਪੱਥਰ ਕਿਵੇਂ ਦੇਖੋ, ਤੇ ਉਹਦੇ
भाई, फोन तो रखना पड़ेगा।
ਵਿੱਚੋਂ ਦੀ ਲੰਘਣਾ ਪੈ ਰਿਹਾ ਦੇਖੋ। ਚਲੋ ਭਾਈ,
फोन रखना पड़ेगा।
ਜ਼ਿਆਦਾ ਕਸੂਤਾ ਕੰਮ ਹੈ।
बहुत।
ਸੋ ਥੋੜਾ ਰਿਸਕੀ ਜਿਹਾ ਆ ਗਿਆ। ਫੋਨ ਪਾਣੇ ਆਪਾਂ ਜੇਬ ਚੋਂ ਤੇ
इतना ही है बस सर।
ਕ੍ਰੋਸ ਕਰਦੇ ਹਾਂ।
ले दिखा दीजिए।
ਆਹ ਦੇਖੋ।
ਬਿਲਕੁਲ ਪਤਲਾ ਹੈ, ਸਿੰਗਲ ਸਿੰਗਲ ਬੰਦੇ ਵਾਸਤੇ ਵੀ।
ਨਾਲ ਖਾਈ।
ਨਾਲ ਬਿਲਕੁਲ ਖਾਈ ਹੈ ਕਿ ਬੰਦਾ गया तो मिलेगा नहीं, कहाँ गया।
ਗਿਆ।
हाँ हाँ, मतलब ही नहीं है। ओ हो हो हो, ਕੰਮ तो बहुत ही ਮਾੜਾ है। ये देखो, पेड़ के सहारे,
ਸੋ ਭਾਈ, ਟਰੈਕਾਂ ਦੇ ਵਿੱਚ, ਸਪੈਸ਼ਲੀ ਮਾਨਸੂਨ ਵਾਲੇ ਟਰੈਕਾਂ ਦੇ ਵਿੱਚ ਇੰਨੇ ਕੁ ਬੁਰੇ ਹਾਲਾਤ ਹੋ ਜਾਂਦੇ ਨੇ।
वो देखो।
ਆਹ ਦੇਖੋ, ਸਿਰਫ ਦੋ ਤਿੰਨ ਲੱਕੜਾਂ ਦੇ ਸਹਾਰੇ।
दो तीन लकड़ों के सहारे टिका हुआ है, सही बात है।
ਇਹ ਆ ਦੇਖੋ।
गैप।
ਸਿੱਧਾ ਪਿਆ। ਸੋ ਬਚ ਬਚਾ ਕੇ ਜਾ ਰਹੇ ਹਾਂ।
बिल्कुल सही।
ਮੌਸਮ ਦੀ ਗੱਲ ਕਰੀ ਜਾਂਦੇ ਸੀ ਤੇ ਮੌਸਮ ਫਿਰ ਉਹੀ ਅੱਗੇ ਜਮਾ ਇੱਕ ਵਾਰ ਕੰਡਮ ਜਿਹਾ ਹੋ ਗਿਆ ਸੀਗਾ, ਵਿਜ਼ੀਬਿਲਟੀ ਖਤਮ ਹੋ ਗਈ। ਤੇ ਇੱਥੇ ਥੋੜੀ ਜਿਹੀ ਓਪਨ ਵੈਲੀ ਆਈ ਆ ਤਾਂ ਪੱਥਰ ਦੇਖੋ ਯਾਰ ਬਾਬੇ ਕਿੱਡੇ ਕਿੱਡੇ ਪਏ ਨੇ। ਉਹ ਉੱਪਰ ਦੇਖੋ ਕਿਵੇਂ ਇੱਕ ਦੂਜੇ ਦੇ ਉੱਤੇ ਅੜੇ ਪਏ ਨੇ। ਕੰਮ ਸੱਚੀ ਬੜਾ ਖਤਰਨਾਕ ਆ ਯਾਰ। ਦੇਖੋ ਦੇਖੋ ਕਿਵੇਂ ਪੱਥਰ ਪਏ ਨੇ ਯਾਰ, ਸਦੀਆਂ ਦੇ ਪਏ ਹੋਣਗੇ ਏਦਾਂ ਹੀ। ਆਖਰੀ ਤੋਂ ਜਿਹੜੀ ਆਖਰੀ ਕੈਂਪ ਸਾਈਟ ਆਈ ਸੀ, ਉੱਥੋਂ ਆਪਾਂ ਜਿਹੜਾ ਚੱਲੇ ਆ, ਜਿਹੜਾ ਵਿਸ਼ਾਲ ਪਰਬਤ ਹੈ, ਇਹ ਪਰਬਤ ਦੇ ਉੱਤੋਂ ਦੀ ਸਾਰਾ ਘੁੰਮ ਕੇ ਆਹ ਵਾਲੇ ਟਰੈਕ ਤੇ ਜਾ ਰਹੇ ਹਾਂ। ਦੇਖੋ ਇਹ ਆ ਜਾਂਦਾ ਹੈ, ਐ ਐ ਐ ਐ ਜਾ ਕੇ ਘੁੰਮ ਕੇ, ਉਹ ਸ਼ਾਇਦ ਉਹੀ ਹੋਏਗੀ ਪੀਕ। ਅਜੇ ਮੈਂ ਕੁਛ ਕਲੀਅਰ ਕਰ ਨਹੀਂ ਸਕਦਾ, ਪਰ ਅੱਗੇ ਨਾਲੋਂ ਮੌਸਮ ਥੋੜ੍ਹਾ ਜਿਹਾ ਵਧੀਆ ਹੋਇਆ। ਹੁਣ ਜੇ ਦੋ ਬੰਦੇ ਮਿਲੇ ਸੀਗੇ, ਉਹ ਕਹਿੰਦੇ ਵੀ ਮੰਦਰ ਨੇੜੇ ਹੀ ਹੈ, 10-15 ਮਿੰਟ ਲੱਗਣਗੇ। ਤੇ ਉਹਨੇ ਨੂੰ ਆਪਾਂ ਨੂੰ ਆ ਮਿਲ ਗਈ ਪਾਈਪਲਾਈਨ। ਇਹ ਇਸ ਚੀਜ਼ ਦੀ ਪੱਕੀ ਨਿਸ਼ਾਨੀ ਹੈ ਕਿ ਮੰਦਰ ਨੇੜੇ ਹੀ ਹੈ। ਸੋ ਚੱਲਦੇ ਹਾਂ ਜੀ, ਦੇਖਦੇ ਹਾਂ ਆਪਾਂ ਮਾਹੌਲ ਅੱਗੇ ਦਾ ਤੇ ਮੰਦਰ ਦਾ, ਤੇ ਦਰਸ਼ਨ ਕਰਵਾਉਣੇ ਆ ਤੁਹਾਨੂੰ। ਇੱਕ ਵਾਰ ਫਿਰ ਕਹਿ ਰਿਹਾ ਕਿ ਵੀਡੀਓ ਪੂਰੀ ਦੇਖਿਆ ਜੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਜੇ। ਕੋਈ ਗਾਲ ਨਹੀਂ ਹੋਏਗੀ ਵਿੱਚ, ਕੋਈ ਗਲਤ ਗੱਲ ਨਹੀਂ ਕਵਾਂਗੇ, ਜੋ ਜੈਨੂਅਨ ਹੈ ਉਹੀ ਚੀਜ਼ ਵਿਖਾਵਾਂਗੇ। ਆਪਾਂ ਇਸ ਟਾਈਮ ਬੈਠੇ ਆ ਬਾਈ ਜੀ 36 ਨਹੀਂ 3400 ਸਮਥਿੰਗ ਮੀਟਰ ਤੇ, ਤੇ 3000 ਮੀਟਰ ਤੋਂ ਬਾਅਦ ਪੇੜ ਪੌਦੇ ਖਤਮ, ਆ ਝਾੜੀਆਂ ਝੂੜੀਆਂ ਰਹਿ ਜਾਂਦੀਆਂ ਨੇ ਤੇ ਆਕਸੀਜਨ ਲੈਵਲ ਬਿਲਕੁਲ ਹੋ ਜਾਂਦਾ ਖਤਮ। ਤੇ ਆਕਸੀਜਨ ਲੈਵਲ ਆਪਣਾ ਸਹੀ ਰੱਖਣ ਲਈ ਦੋ ਦੋ ਘੁੱਟ ਪਾਣੀ ਪੀਂਦੇ ਰਹੋ 5-7 ਮਿੰਟ ਬਾਅਦ। ਮੈਂ ਹਰ ਵੀਡੀਓ 'ਚ ਇਹ ਗੱਲ ਕਹਿਣਾ, ਪਰ ਇਹ ਬੜੀ ਜ਼ਰੂਰੀ ਹੈ ਕਿਉਂਕਿ ਕਈ ਬੰਦੇ ਕੋਈ ਵੀਡੀਓ ਦੇਖਦੇ ਨੇ, ਕੋਈ ਬੰਦੇ ਕੋਈ ਵੀਡੀਓ ਦੇਖਦੇ ਨੇ। ਜੋ ਵੀ ਮੇਰਾ ਵੀਰ trekking ਕਰਦਾ, ਹਾਈ ਐਲੀਵੇਸ਼ਨ 'ਤੇ ਜਾਂਦਾ, ਪਾਣੀ ਜ਼ਰੂਰ ਰੱਖੇ। ਅਸੀਂ ਦੇਖੋ ਰਾਹ ਦੇ ਵਿੱਚ ਇੰਨੀ ਬਰਸਾਤ ਹੋ ਰਹੀ ਹੈ, ਇੰਨੇ ਝਰਨੇ ਨੇ, ਪਰ ਅਸੀਂ ਫਿਰ ਵੀ ਦੋ ਬੋਤਲਾਂ ਪਾਣੀ ਦੀਆਂ ਰੱਖੀਆਂ ਨੇ। ਦੋ ਦੋ ਘੁੱਟ ਮਾਰਨੇ ਆ, ਬੋਤਲ ਖਾਲੀ ਹੁੰਦੀ ਹੈ, ਫਿਰ ਰਾਹ 'ਚੋਂ ਭਰ ਲੈਂਦੇ ਹਾਂ, ਕਿਉਂਕਿ ਪਾਣੀ ਸਾਰਾ ਹੀ ਵਧੀਆ, ਮੀਂਹ ਦਾ ਪਾਣੀ। ਉੱਪਰ ਰਿਹਾਇਸ਼ ਹੈਗੀ ਨਹੀਂ, ਰਿਹਾਇਸ਼ ਹੋਵੇ ਤਾਂ ਪਾਣੀ ਗੰਦਾ ਹੁੰਦਾ, ਐਵੇਂ ਗੰਦਾ ਹੋਣ ਦਾ ਮਤਲਬ ਹੀ ਨਹੀਂ ਹੈਗਾ। ਸੋ ਪਾਣੀ ਜ਼ਰੂਰ ਨਾਲ ਰੱਖੋ। ਤੇ ਉਹ ਟੋਪ ਦਿਖਾਓ ਜੀ, ਉਹ ਸਾਹਮਣੇ ਦੇਖੋ ਘੋੜਾ ਖੜਾ, ਇਹ ਉਹ ਦੇਖੋ।
अच्छा भाई,
ਤੇ ਮੈਨੂੰ ਲੱਗਦਾ ਹੈ ਉਹ ਸਾਹਮਣੇ ਝੰਡੇ ਲੱਗੇ, ਉਹ ਦੇਖੋ।
कुछ तो आ गया। हाँ, वो झंडे दिख रहे हैं।
ਹਾਂ,
आ गया मंदिर, इसका मतलब नज़दीक ही है हम।
ਹਾਂ, ਚਲੋ ਚੱਲਦੇ ਆਂ ਪਾਣੀ ਪੂਣੀ ਪੀ ਕੇ।
चलो ओके।
ਜਿਹੜੀ ਸਾਈਡ ਆ ਸਾਹਮਣੇ ਡਸਟਬਿਨ ਪਿਆ, ਆਪਾਂ ਇਸ ਸਾਈਡ ਤੋਂ ਆਏ ਆ ਥੱਲੋਂ ਦੀ। ਤੇ ਮੰਦਿਰ ਆਪਣੇ ਸਾਹਮਣੇ ਉਹ ਦਿਖ ਰਿਹਾ। ਆਹ ਸਾਰੀ ਮੰਦਿਰ ਦੀਆਂ ਬਿਲਡਿੰਗਾਂ ਨੇ ਤੇ ਥੋੜੀ ਥੋੜੀ ਧੁੱਪ ਵੀ ਆ ਗਈ ਏ। ਹੁਣ ਆਪਾਂ ਜਾਵਾਂਗੇ ਇਧਰੋਂ ਮੰਦਿਰ ਤੇ, ਤੇ ਟੌਪ ਜਿਹੜੀ ਸਰਮੌਰ ਜ਼ਿਲ੍ਹੇ ਦੀ ਟੌਪ ਦੀ ਚੋਟੀ ਆ, ਉਹ ਮੈਂ ਦਿਖਾਉਂਦਾ ਤੁਹਾਨੂੰ ਜੇ ਜ਼ੂਮ ਹੋ ਗਈ ਤਾਂ। ਇਹ ਆ ਜਿਹੜੀ ਇਹ ਜ਼ੂਮ ਹੋ ਜਾ, ਇਹ ਆ ਵਾਲੀ ਸਾਹਮਣੇ ਤੁਸੀਂ ਦੇਖ ਰਹੇ ਹੋ ਸਰਮੌਰ ਜ਼ਿਲ੍ਹੇ ਦੇ ਸਭ ਤੋਂ ਉੱਚੀ ਚੋਟੀ ਤੇ ਵਸਿਆ ਹੋਇਆ ਸ੍ਰੀ ਚੁਡੇਸ਼ਵਰ ਮੰਦਿਰ, ਜਿਹਨੂੰ Churdhar ਮੰਦਿਰ ਵੀ ਕਿਹਾ ਜਾਂਦਾ ਹੈ। ਇਹ ਮੰਦਿਰ ਹੈ ਤੇ ਜਿਹੜੀ Churdhar peak ਹੈ, ਯਾਨੀ ਕਿ ਸਰਮੌਰ ਜ਼ਿਲ੍ਹੇ ਦੀ ਸਭ ਤੋਂ ਉੱਚੀ ਚੋਟੀ ਜਿੱਥੇ ਭਗਵਾਨ ਸ਼ਿਵ ਦੀ ਮੂਰਤੀ ਲੱਗੀ ਹੋਈ ਹੈ, ਉਹ ਇੱਥੋਂ 200 ਮੀਟਰ ਉੱਪਰ ਹੈ। ਪਹਿਲਾਂ ਆਪਾਂ ਤੁਹਾਨੂੰ ਦਰਸ਼ਨ ਕਰਵਾਉਣੇ ਆ ਮੰਦਿਰ ਦੇ। ਤੁਸੀਂ ਦੇਖੋ ਚੰਗੀ ਤਰ੍ਹਾਂ ਮੰਦਿਰ ਦੇ ਦਰਸ਼ਨ ਕਰੋ ਤੇ ਫਿਰ ਤੁਹਾਨੂੰ ਦਰਸ਼ਨ ਕਰਵਾਵਾਂਗੇ ਸਰਮੌਰ ਜ਼ਿਲ੍ਹੇ ਦੀ ਸਭ ਤੋਂ ਉੱਚੀ ਚੋਟੀ ਤੇ ਵਿਰਾਜਮਾਨ ਭਗਵਾਨ ਸ਼ਿਵ ਦੀ ਮੂਰਤੀ। ਤੇ ਉਹ ਭਗਵਾਨ ਸ਼ਿਵ ਦੀ ਮੂਰਤੀ ਦੀ ਕੀ ਕੀ ਮਹੱਤਤਾ ਹੈ ਤੇ ਕੀ ਉੱਥੋਂ ਦਾ ਇਤਿਹਾਸ ਹੈ, ਉਹ ਮੈਂ ਸਾਰਾ ਤੁਹਾਨੂੰ ਡਿਟੇਲ ਦੇਵਾਂਗਾ। ਸੋ ਪਹਿਲਾਂ ਮੰਦਿਰ ਦੇਖੋ, ਸਾਹਮਣੇ ਸੰਤ ਕੁਟੀਰ ਜੀ। ਮੰਦਿਰ ਪ੍ਰਾਂਗਣ ਮੇਂ ਜੂਤੇ ਲੈ ਜਾਣਾ ਮਨਾ ਹੈ। ਬਿਲਕੁਲ ਜੀ, ਇਹ ਤਾਂ ਬਿਲਕੁਲ ਪੱਕੀ ਗੱਲ ਹੈ। Churdhar ਮੰਦਿਰ ਮਾਰਗ ਕਿੱਧਰ ਨੂੰ ਹੈ ਮੰਦਿਰ ਜੀ?
ये रहा, बंद है शायद।
ਇਹੀ ਆ, ਬੰਦ ਹੈ।
मंदिर बंद है? कब खुलता है ये? नहीं, खुलने का कोई समय होता है? 5 बजे सुबह। अभी खुलेगा 5 बजे।
ਹਮਨੇ ਦਰਸ਼ਨ ਕਰਨੇ ਆ ਬੋਲਦੇ।
हाँ, दर्शन करने थे और जाना था वापस हमने तो।
ਬਾਈ ਜੀ ਪੁਜਾਰੀ ਜੀ ਬੈਠੇ ਨੇ, ਕਹੀ ਜਾਂਦੇ ਨੇ ਕਿ ਮੰਦਿਰ ਤਾਂ ਬੰਦ ਏ, 5 ਵਜੇ ਖੁੱਲੇਗਾ। ਪੁਜਾਰੀ ਨਹੀਂ ਆਇਆ ਐਕਚੁਅਲ ਵਿੱਚ, ਇਹ ਕੋਈ ਆਪਣਾ ਇੱਥੇ ਕੰਮ ਚੱਲੀ ਜਾਂਦਾ ਅੱਗੇ ਤੇ ਉਹਨਾਂ ਦੀ ਉਸਾਰੀ ਹੋ ਰਹੀ ਹੈ। ਓ ਹੋ ਹੋ, ਕਿਆ ਬਾਤ ਆ ਓਏ, ਇੱਥੇ ਵੀ ਬਾਜੀਆਂ ਲਾਈ ਬੈਠੇ ਹੋਏ ਪਤੰਦਰ। ਆਹ ਦੇਖੋ,
रास्ता कहाँ से वही?
ਆ ਰਿਹਾਇਸ਼ ਰੂਸ਼ ਹੈ। ਕਿੱਥੇ ਆ ਬਾਬੇ?
बाबे आप यहीं रुको, मैं पंडित जी से बोल के मंदिर
हाँ हाँ, उनको रिक्वेस्ट करो, बोल देना हम अम्बाला से आए हैं।
आए हैं, देखो इतनी दूर से। ये रखो, ये पड़ा है, बैग यहीं रख दो।
ठीक है, ਠੀਕ ਹੈ। ਤੇ ਮੇਰੇ ਨਾਲ ਦਾ ਬਾਈ ਜਾ ਰਿਹਾ, ਪੁਜਾਰੀ ਨੂੰ ਥੋੜ੍ਹੀ ਜਿਹੀ ਰਿਕੁਐਸਟ ਕਰੇਗਾ ਕਿ ਜੇ ਸਾਨੂੰ ਮੰਦਰ ਦੇ ਦਰਸ਼ਨ ਕਰਵਾ ਦੇਣ, ਕਿਉਂਕਿ ਇੰਨੀ ਦੂਰੋਂ ਆਏ ਆ, ਮੰਦਰ ਦੇ ਦਰਸ਼ਨ ਕਰੇ ਬਿਨਾਂ ਜਾਈਏ ਚੰਗਾ ਨਹੀਂ ਲੱਗਦਾ। ਪੁਜਾਰੀ ਜੀ ਨੂੰ ਕਿਹਾ ਜੇ ਆਉਂਦੇ ਨੇ ਤਾਂ। ਮੰਦਰ ਬਹੁਤ ਸੋਹਣਾ ਬਣਿਆ ਹੋਇਆ ਯਾਰ, ਬਹੁਤ ਸੋਹਣਾ। ਇੰਨੀ ਉਚਾਈ ਤੇ ਇੰਨਾ ਸੋਹਣਾ ਮੰਦਰ ਬਣਾਉਣਾ, ਵਾਹ ਕਮਾਲ ਹੈ, ਤਾਰੀਫ ਦੇ ਲਾਇਕ ਹੈ ਯਾਰ। ਤੇ ਵੈਸੇ ਤਾਂ ਲਿਖਿਆ ਕਿ ਮੰਦਰ ਦੇ ਅੰਦਰ ਫੋਨ ਲਿਜਾ ਨਹੀਂ ਸਕਦੇ, ਬਾਕੀ ਆਪਾਂ ਪੁਜਾਰੀ ਜੀ ਨੂੰ ਰਿਕੁਐਸਟ ਕਰਨੇ ਆ, ਜੇ ਉਹ ਕਹਿੰਦੇ ਨੇ ਵੀ ਚਲੋ ਅੰਦਰੋਂ ਵੀਡੀਓਗ੍ਰਾਫੀ ਕਰ ਲਓ ਤੇ ਆਪਾਂ ਤੁਹਾਨੂੰ ਅੰਦਰ ਦੇ ਦਰਸ਼ਨ ਕਰਵਾ ਦਿੰਨੇ ਆ ਤੇ ਫਿਰ ਦੇਖਦੇ ਆ। ਹਾਂਜੀ, ਆ ਗਿਆ ਜੀ, ਆ ਗਿਆ। ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਆ ਥੱਲੇ ਵੀ ਦਰਸ਼ਨ ਕਰਵਾਵਾਂਗੇ, ਆ ਜਿਹੜੀਆਂ ਬਣੀਆਂ ਹੋਈਆਂ ਨੇ। ਸੋ ਮੰਦਰ ਦੇ ਆਪਾਂ ਅੰਦਰੋਂ ਦਰਸ਼ਨ ਕਰ ਲਏ ਨੇ। ਅੰਦਰੋਂ ਇੰਨਾ ਕੁ ਸੋਹਣਾ ਮੰਦਰ ਹੈ ਕਿ ਅਸੀਂ ਬਿਆਨ ਨਹੀਂ ਕਰ ਸਕਦੇ, ਤੇ ਅੰਦਰ ਵੀਡੀਓਗ੍ਰਾਫੀ ਕਰਨ ਨਹੀਂ ਦਿੰਦੇ। ਅਸੀਂ ਪੁਜਾਰੀ ਦੀ ਥੋੜ੍ਹੀ ਜਿਹੀ ਮਿੰਨਤ ਵੀ ਕੀਤੀ ਸੀ, ਬਟ ਉਹਨਾਂ ਨੇ ਮਨਾ ਕਰਤਾ। ਚਲੋ ਜੋ ਵੀ ਆ ਚੰਗੇ ਲਈ ਆ। ਤੇ ਇਸ ਮੰਦਰ ਦੀ ਖਾਸੀਅਤ ਇਹ ਦੱਸ ਦਿੰਦਾ ਕਿ ਇਹ 3500 ਤੇ 50 ਮੀਟਰ ਦੇ ਉੱਤੇ ਬਣਿਆ ਹੋਇਆ ਹੈ। ਤੇ ਦੂਜੀ ਗੱਲ ਇਹ ਕਿ ਇਸ ਦੇ ਅੰਦਰ ਜਿਹੜਾ ਸ਼ਿਵਲਿੰਗ ਹੈ ਉਹ ਆਪਣੇ ਆਪ ਪ੍ਰਗਟ ਹੋਇਆ ਸੀਗਾ। ਤੇ shirgul maharaj ਜੀ ਦਾ ਇਹ ਮੰਦਰ ਹੈ, ਯਾਨੀ ਕਿ ਸ਼ਿਵ ਜੀ ਦਾ ਦੂਜਾ ਰੂਪ ਹੀ ਕਹਿੰਦੇ ਨੇ ਇਹਨੂੰ। ਤੇ ਦੁਬਾਰਾ ਫਿਰ ਤੁਸੀਂ ਦਰਸ਼ਨ ਕਰ ਲਓ ਇੱਕ ਵਾਰੀ ਇਹ ਮੰਦਰ ਦੇ। ਇਹ ਮੰਦਰ ਬਾਰੇ ਮੈਂ ਇੱਕ ਗੱਲ ਕਹਿਣੀ ਭੁੱਲ ਗਿਆ ਸੀਗਾ ਜਿਹੜੀ ਬੜੀ ਜ਼ਰੂਰੀ ਆ। ਇਹ ਮੰਦਰ ਆ ਜਿਹੜਾ, ਇਹ ਨਵੰਬਰ ਦੇ ਵਿੱਚ ਬੰਦ ਹੋ ਜਾਂਦਾ, ਕਿਉਂਕਿ ਠੰਡਾਂ ਦੇ ਵਿੱਚ ਇੱਥੇ ਕਹਿੰਦੇ ਨੇ 25-25 ਫੁੱਟ ਵੀ ਬਰਫ਼ ਪੈ ਜਾਂਦੀ ਹੈ। ਸੋ ਇਹ ਦੁਬਾਰਾ ਫਿਰ ਖੁੱਲ੍ਹਦਾ ਜੀ ਨਵੰਬਰ ਤੋਂ ਬੰਦ ਹੋ ਕੇ ਅਪ੍ਰੈਲ 'ਚ। ਸੋ ਜਿਹੜੇ ਮੇਰੇ ਵੀਰ ਭਾਈ ਸੱਜਣ ਇਹ ਇੱਥੇ ਆਉਣਾ ਚਾਹੁੰਦੇ ਨੇ, ਦਰਸ਼ਨ ਕਰਨ ਆਉਣਾ ਚਾਹੁੰਦੇ ਨੇ, ਉਹ ਆਪਦਾ ਦੇਖ ਕੇ ਆਉਣ ਜਦੋਂ ਸਹੀ ਹੁੰਦਾ ਟਾਈਮ, ਕਦੇ ਗਲਤ ਟਾਈਮ 'ਤੇ ਆ ਕੇ ਫਿਰ ਤੁਸੀਂ ਫਸ ਜਾਓ। ਤੇ ਵੈਸੇ ਤਾਂ ਗੌਰਮੈਂਟ ਬੈਨ ਕਰਦੀ ਇਹਦੇ 'ਤੇ ਨਵੰਬਰ ਤੋਂ ਬਾਅਦ, ਓਫੀਸ਼ੀਅਲੀ ਇਹ ਟਰੈਕ ਬੰਦ ਹੋ ਜਾਂਦਾ ਨਵੰਬਰ ਤੋਂ ਬਾਅਦ। ਪਰ ਉਸ ਤੋਂ ਬਾਅਦ ਕਈ ਲੋਕ ਲਗੇ ਆਉਂਦੇ ਨੇ, ਲੋਕ ਕਿਹੜਾ ਸੁਣਦੇ ਨੇ ਕਿਸੇ ਦੀ। ਸੋ ਅਗਰ ਇਨ ਕੇਸ ਤੁਹਾਨੂੰ ਕੋਈ ਕੁਛ ਵੀ ਹੁੰਦਾ ਇੱਥੇ, ਟ੍ਰੈਜਡੀ ਹੁੰਦੀ ਹੈ ਤੁਹਾਡੇ ਨਾਲ, ਤਾਂ ਉਸ ਟ੍ਰੈਜਡੀ ਦੇ ਤੁਸੀਂ ਖੁਦ ਜ਼ਿੰਮੇਦਾਰ ਹੋ, ਕਿਉਂਕਿ ਤੁਸੀਂ ਕਾਨੂੰਨਾਂ ਦਾ ਉਲੰਘਣ ਕਰ ਰਹੇ ਹੋ। ਸੋ ਜਿਸ ਟਾਈਮ ਇਹ ਖੁੱਲ੍ਹਾ ਹੁੰਦਾ, ਓਫੀਸ਼ੀਅਲੀ ਖੁੱਲ੍ਹਾ ਹੁੰਦਾ, ਉਸ ਟਾਈਮ ਹੀ ਦਰਸ਼ਨ ਕਰਨ ਆਓ। ਤੇ ਸਾਹਮਣੇ ਤੁਸੀਂ ਦੇਖ ਰਹੇ ਹੋ ਜੋ ਸਮਾਨ ਮਿਲਦਾ ਹੁੰਦਾ, ਮਾਲਾ, ਨਿੱਕੀਆਂ ਨਿੱਕੀਆਂ ਢੋਲਕੀਆਂ, ਪ੍ਰਸ਼ਾਦ, ਫੋਟੋਆਂ, ਸੋਹਣੀ ਗੱਲਬਾਤ ਆ। ਇਹ ਵੀ ਮੈਂ ਤੁਹਾਨੂੰ ਦਿਖਾਈ ਦਿੰਦਾ। ਆ ਦੇਖੋ, ਕਮਾਲ ਦੀ ਗੱਲ ਹੈ ਨਾ, 3600-3700 ਮੀਟਰ ਤੇ ਵੀ ਸਮਾਨ ਮਿਲ ਰਿਹਾ, ਬਾਜੀਆਂ ਮਿਲ ਰਹੀਆਂ ਨੇ। ਸੋ ਦੋ ਰਾਹ ਆਉਂਦੇ ਨੇ ਇਹਨੂੰ, ਇੱਕ ਜਿਹੜੇ ਰਾਹ ਥਾਣੀ ਅਸੀਂ ਆਏ ਆ, ਨੌਰਾ ਧਾਰ ਵਾਲਾ ਰਾਹ, ਠੀਕ ਆ ਜੀ, ਤੇ ਦੂਜਾ ਰਾਹ ਆਉਂਦਾ ਇਧਰੋਂ ਦੀ ਚੌਪਾਲ, ਫਿਰ ਚੌਪਾਲ ਤੋਂ ਆਪਾਂ ਸ਼ਿਮਲੇ ਸਾਰਨ, ਉਹ ਵਾਲਾ ਰਾਹ। ਸੋ ਇੱਥੇ ਵਿੱਕੀ ਢਾਬਾ, ਹੋਮ ਸਟੇ, ਹੋਮ ਸਟੇ ਵੀ ਹੈਗਾ ਬਾਈ ਇੱਥੇ। ਅੱਛਾ ਜੀ, ਕਿੰਨੇ ਪੈਸੇ ਲੈਂਦੇ ਹੋਮ ਸਟੇ ਦੇ?
100 रुपये पर बंदा है।
ਬਸ ਸਸਤਾ ਹੀ ਕੰਮ ਹੈ, 100 ਰੁਪਏ ਪਰ ਬੰਦਾ ਹੋਮ ਸਟੇ। ਤੇ ਪਰਾਂਠਾ ਪਰੌਂਠਾ ਬਣਾ ਦੋਗੇ?
पराठा नहीं बनेगा भाई, सिर्फ रुकने का और इसका।
हाँ, वो कुछ बनाते हो खाने को? अच्छा,
जब रश टाइम होता भी तो
नहीं अभी कोई खाने को कोई बनाएगा नहीं यहाँ पराठा?
यहाँ बना देगा लाले लूले।
कौन से कौन से?
ये पूछ लो किसी को।
वो तो मैंने कहा था चलो लंगर लंगर तो मिलिया नहीं। इस दुकान से पूछे। ਪਰਾਂਠਾ ਪਰੌਂਠਾ ਤਾਂ ਕਹਿੰਦਾ ਬਣਾਉਂਦੇ ਨਹੀਂ, 100 ਰੁਪਿਆ ਰਹਿਣਾ ਤਾਂ ਰਹਿ ਸਕਦੇ ਹੋ। ਮੈਂ ਕਿਹਾ ਬਿਨਾਂ ਪਰਾਂਠੇ ਤੋਂ ਅਸੀਂ ਮਰ ਜਾਣਾ ਭੁੱਖਾ। ਕਹਿੰਦੇ ਲਾਲਾ ਬਣਾ ਦੇਗਾ। ਲਾਲਾ ਕਿਹੜਾ ਹੈ? ਲਾਲਾ ਜੀ। ਸੋ ਮਠਿਆਈਆਂ ਮਠਿਆਈਆਂ ਚੰਗੀਆਂ ਨਹੀਂ।
लिखा तो है लंच, लंच डिनर।
ਪੁੱਛੀ ਕੋਈ ਹੈਗਾ?
भैया।
ਦੇਖਦੇ ਹਾਂ। भैया जी क्या हाल चाल? भैया जी कुछ बना दोगे? परोठा शरोठा बना दोगे?
हाँ जी, हाँ जी, हाँ जी, हाँ जी।
कितने का जी?
40।
बना दो यार दो परोठे फिर।
बैठो जी।
बैठे।
वो खाना घोसला।
हाँ, दो परोठे बना दो।
सबका सोने का टाइम है।
परोठे कैसे होएंगे, मतलब सिंपल आलू के?
आलू के।
ठीक है, दो आलू के परोठे बना दो और दो साथ में चाय लेंगे बाद में।
आलू के।
चाय अभी मत बनाना, जब परोठा खा लेंगे ना।
कोई नहीं।
ठीक है। ਲੈ ਭਾਈ ਪਰੌਂਠਾ ਫਸ ਗਿਆ ਆਪਾਂ ਨੂੰ। ਪਰੌਂਠਾ ਖਾ ਕੇ ਐਨਰਜੀ ਆਏਗੀ, ਫਿਰ ਚੱਲਾਂਗੇ Churdhar peak ਦੇ ਟੌਪ ਤੇ। ਕਿਉਂ ਸਰ, ਠੀਕ ਹੈ ਨਾ?
बिल्कुल ठीक है जी।
ਠੀਕ ਹੈ।
यार एक घंटे पे चढ़ा
ਬਾਈ ਦਾ ਪਰੌਂਠਾ ਦੇਖੋ ਯਾਰ ਕਿੱਡਾ ਹੈ।
40 रुपए में, वो भी इतनी हाइट में।
ਓ ਮਾਈ ਗੋਡ ਯਾਰ, इतनी हाइट में 40 रुपए में इतना बड़ा परोठा, वाह यार कमाल है सही में।
झोला कहीं का चढ़िया ओ भाई जी।
दो तैयार हो गए, क्या बात है यार। चाय का कप कितने का है?
चाय का कप भी आप 15 रुपए का है।
ठीक है ठीक है,
भैंस के दूध की चाय, मलाई मार के।
हाँ ठीक है, मलाई ज्यादा ना मार देना,
ना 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 ना, कम ही मारेंगे।
कभी पी ना जाए।
<laughs>